ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਆ। ਅੱਜ ਪਹੁੰਚੇ ਹਾਂ ਪਿੰਡ ਬਾਗੜੀਆਂ, ਜਿੱਥੇ ਕਿ ਬਾਬਾ ਹਜੂਰ ਸਿੰਘ ਜੀ ਬਾਗੜੀਆਂ ਦੇ ਕੋਲ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੁਝ ਦੱਸ ਰਹੇ ਸੀ ਮਹਿੰਦੀਪੁਰ ਦੇ ਵਿੱਚ ਕੋਈ ਪ੍ਰੋਗਰਾਮ ਹੋਣ ਜਾ ਰਿਹਾ, ਕਿੰਨੀ ਤਰੀਕ ਨੂੰ ਅਤੇ ਕਿੰਨੇ ਵਜੇ ਦਾ ਟਾਈਮ ਆ ਜਿਹੜਾ ਦੀਵਾਨ ਸੱਜਣ ਜਾ ਰਹੇ ਨੇ ਗੁਰਦੁਆਰਾ?
ਸਮੂਹ ਗੁਰੂ ਨਾਨਕ ਦੇਵ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ 24 ਜਨਵਰੀ ਅਤੇ 25 ਜਨਵਰੀ ਨੂੰ 2 ਦਿਨ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਸੰਤ ਬਾਬਾ ਗੋਵਰਧਨ ਸਿੰਘ ਜੀ ਦੀ 70ਵੀਂ ਬਰਸੀ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਕੱਲ੍ਹ ਵੀ ਮਨਾਈ ਜਾ ਰਹੀ ਆ। ਕੱਲ੍ਹ ਔਰ ਪਰਸੋਂ 2 ਦਿਨ ਮਹਿੰਦੀਪੁਰ ਨੇੜੇ ਮੁਕੇਰੀਆਂ ਗੁਰੂ ਕਾ ਲੰਗਰ ਵੀ ਸਾਰੀਆਂ ਸੰਗਤਾਂ ਲਈ ਸਮੂਹ ਵਰਤਦਾ ਰਹੇਗਾ ਔਰ ਸੰਤ ਸਮਾਜ ਦੇ ਮਹਾਂਪੁਰਸ਼ ਵੀ ਕਈ ਪੁੱਜ ਰਹੇ ਆ। ਇਸੇ ਤਰ੍ਹਾਂ ਹੀ 2 ਤਰੀਕ ਨੂੰ ਮਜੀਠਾ ਰੋਡ ਦੇ ਉੱਤੇ ਅੰਮ੍ਰਿਤਸਰ ਵਿੱਚ ਜਥੇਦਾਰ ਤਰਲੋਕ ਸਿੰਘ ਦੀ ਅਗਵਾਈ ਹੇਠ ਸੰਤ ਸਮਾਗਮ ਅਤੇ ਕੀਰਤਨ ਦਰਬਾਰ ਹੋਵੇਗਾ, ਜਿਸ ਵਿੱਚ ਅਸੀਂ ਸਾਰੇ ਉੱਥੇ ਪੁੱਜ ਕੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਕਰਾਂਗੇ, ਸੰਗਤਾਂ ਦੇ ਵਿਚਾਰ ਸੁਣਾਂਗੇ, ਆਪਣੇ ਵਿਚਾਰ ਦੱਸਾਂਗੇ। ਗੁਰੂ ਕਾ ਲੰਗਰ ਸਾਰੀਆਂ ਸੰਗਤਾਂ ਵਾਸਤੇ ਉੱਥੇ ਵੀ ਇਸੇ ਤਰ੍ਹਾਂ ਵਰਤੇਗਾ। ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਯਾਦ ਅੰਦਰ ਇੱਕ ਬਹੁਤ ਵੱਡਾ ਗੁਰਮਤਿ ਸਮਾਗਮ ਊਧਮਪੁਰ ਰੋਡ ਦੇ ਉੱਤੇ ਜੰਮੂ ਵਿੱਚ 5 ਤਰੀਕ ਨੂੰ ਹੋ ਰਿਹਾ। ਉਸ ਵਿੱਚ ਵੀ ਸੰਗਤਾਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਆ। ਉੱਥੇ ਇਸ਼ਤਿਹਾਰ ਥਾਂ ਥਾਂ 'ਤੇ ਲੱਗ ਰਹੇ ਆ ਅਤੇ ਲੱਗ ਵੀ ਗਏ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਇਸ ਮੀਡੀਆ ਦੁਆਰਾ ਕਿ ਆਪ ਜੀ ਨੂੰ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਜਿੱਥੇ ਸੰਗਤਾਂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ, ਗੁਰੂ ਕਾ ਲੰਗਰ ਛਕੋ ਅਤੇ ਸੰਤਾਂ ਮਹਾਂਪੁਰਸ਼ਾਂ ਦੇ ਰਾਗੀਆਂ ਢਾਡੀਆਂ ਦੇ ਵਿਚਾਰ ਸੁਣ ਕੇ ਆਪਣਾ ਜੀਵਨ ਸਫਲਾ ਕਰੀਏ, ਤਾਂ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਗੁਰਬਾਣੀ ਬਾਰੇ ਜਿਹੜੇ ਆ ਉਹ ਜਾਣਕਾਰੀ ਮਿਲ ਸਕੇ ਅਤੇ ਅਸੀਂ ਗੁਰੂ ਦੇ ਲੜ ਲੱਗ ਸਕੀਏ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਸਕੀਏ। ਇਹ ਬੇਨਤੀਆਂ ਕਰਨ ਵਾਸਤੇ ਆਪ ਜੀ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਇਹਨਾਂ ਤਰੀਕਾਂ 'ਤੇ ਪਹੁੰਚ ਕੇ ਆਪ ਗੁਰਬਾਣੀ ਦਾ ਲਾਹਾ ਲੈ ਸਕਦੇ ਹੋ, ਨਾਮ ਜਪ ਸਕਦੇ ਹੋ ਔਰ ਲਾਹਾ ਪ੍ਰਾਪਤ ਕਰ ਸਕਦੇ ਹੋ।
ਬਾਬਾ ਜੀ, ਪ੍ਰਚਾਰ ਦੀ ਤੁਸੀਂ ਵੀ ਕਿਤੇ ਕਮੀ ਨਹੀਂ ਛੱਡਦੇ, ਜਿੱਥੇ ਕਿਤੇ ਦਿਲ ਕਰਦਾ ਜਾਂ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ, ਸਿੱਖ ਕੌਮ ਦਾ ਪ੍ਰਚਾਰ ਵੀ ਕਰਦੇ ਹੋ, ਸੇਵਾਵਾਂ ਵੀ ਨਿਭਾਉਂਦੇ ਹੋ, ਪਰ ਕਮੀ ਕਿੱਥੇ ਰਹਿ ਗਈ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਕੇਸ ਕਤਲ ਕਰਾਉਂਦੇ ਨੇ ਜਾਂ ਨਵੇਂ ਫੈਸ਼ਨ ਦੇ ਵਿੱਚ ਵੜਦੇ ਜਾਂਦੇ, ਡਿਜੀਟਲ ਮਾਡਲ ਬਣਦੇ ਜਾਂਦੇ ਨੇ, ਕਿੱਥੇ ਕੁ ਕਮੀ ਰਹਿ ਗਈ ਤੁਹਾਨੂੰ ਲੱਗਦਾ?
ਬਹੁਤ ਰਾਗੀ ਢਾਡੀ ਕਵੀਸ਼ਰ ਸੰਤ ਮਹਾਂਪੁਰਸ਼ ਧਰਮ ਦਾ ਪ੍ਰਚਾਰ ਕਰਦੇ ਆ ਅਤੇ ਬਹੁਤ ਟੀਵੀ ਰਾਹੀਂ, ਮੀਡੀਆ ਰਾਹੀਂ ਵੀ ਬੜਾ ਧਰਮ ਪ੍ਰਚਾਰ ਹੁੰਦਾ ਹੋ ਰਿਹਾ, ਪਰ ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਵੀ ਕਮੀ ਕਿੱਥੇ ਰਹਿ ਜਾਂਦੀ ਆ, ਉਹਦਾ ਕਾਰਨ ਇਹ ਆ ਵੀ ਬਹੁਤੇ ਲੋਕਾਂ ਦੇ ਮਨ 'ਚ ਜਾਂ ਨੌਜਵਾਨਾਂ ਦੇ ਮਨ 'ਚ ਗੱਲ ਇਹ ਆ ਵੀ ਇਹ ਸਾਡੇ ਪ੍ਰਚਾਰਕਾਂ ਦਾ, ਸਾਡੇ ਗਿਆਨੀਆਂ ਦਾ, ਮੇਰੇ ਵਰਗਿਆਂ ਦਾ ਖਰੇ ਇਹ ਧੰਦਾ ਵਾ। ਬਹੁਤਿਆਂ ਦੇ ਮਨ ਵਿੱਚ ਇਹ ਆ ਵੀ ਖਰੇ ਇਹ ਪੈਸੇ ਕਮਾਉਣ ਦਾ ਧੰਦਾ ਵਾ, ਜਦੋਂ ਕਿ ਧੰਦਾ ਨਹੀਂ ਹੁੰਦਾ, ਇਹ ਧਰਮ ਹੁੰਦਾ ਵਾ। ਧਰਮ ਧੰਦਾ ਨਹੀਂ ਹੁੰਦਾ। ਧਰਮ ਹੁੰਦਾ ਵਾ ਨਾਮ ਜਪਣਾ ਜਪਾਉਣਾ, ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ, ਸਰਬੱਤ ਦਾ ਭਲਾ ਕਰਨਾ। ਸਾਨੂੰ ਬਣਾਇਆ ਹੀ, ਅਸੀਂ ਅਕਾਲ ਪੁਰਖ ਕੀ ਫੌਜ ਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਅਸੀਂ ਜਿੱਥੇ ਗੁਰਧਾਮਾਂ ਦੀ ਰਾਖੀ ਕਰਨੀ ਆ, ਆਪਣੇ ਗੁਰੂ ਘਰਾਂ ਦੀ ਰਾਖੀ ਕਰਨੀ ਆ, ਗੁਰਦੁਆਰਿਆਂ ਵਿੱਚ ਸੇਵਾ ਕਰਨੀ ਆ, ਉੱਥੇ ਅਸੀਂ ਗਿਰਜਾ ਘਰਾਂ ਦੀ, ਮੰਦਰਾਂ ਦੀ, ਮਸੀਤਾਂ ਦੀ ਵੀ ਰਾਖੀ ਕਰਨ ਵਾਸਤੇ ਸਾਨੂੰ ਮਹਾਰਾਜ ਸਾਡੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ। ਅਸੀਂ ਸਰਬੱਤ ਦਾ ਭਲਾ ਕਰਨ ਵਾਸਤੇ ਪੈਦਾ ਹੋਏ ਹਾਂ। ਅਸੀਂ ਮੰਦਰਾਂ 'ਚ ਸਾਡੀ ਲੋੜ ਪਵੇ, ਮਸੀਤਾਂ ਨੂੰ ਲੋੜ ਪਵੇ, ਸਾਡੀ ਗਿਰਜਾ ਘਰਾਂ ਨੂੰ ਲੋੜ ਪਵੇ ਵੀ ਸਾਡੀ ਕੋਈ ਬੇਅਦਬੀ ਕਰਦਾ, ਅਸੀਂ ਉਹਨੂੰ ਵੀ ਜਾ ਕੇ ਡੱਕਣਾ ਸਾਡਾ ਫਰਜ਼ ਆ, ਕਿਉਂਕਿ ਅਸੀਂ ਧਰਮੀ ਆ ਤੇ ਸਾਰਿਆਂ ਧਰਮਾਂ ਦਾ ਸਤਿਕਾਰ ਕਰਨਾ ਸਾਨੂੰ ਗੁਰੂ ਨਾਨਕ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਾਇਆ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਰਫ ਇਹ ਨਹੀਂ ਆਖਿਆ ਸਾਨੂੰ ਵੀ ਤੁਸੀਂ ਗੁਰਦੁਆਰਿਆਂ ਦਾ ਹੀ ਸਤਿਕਾਰ ਕਰਨਾ, ਸਾਨੂੰ ਆਖਿਆ ਵੀ ਆਪਣੇ ਧਰਮ ਵਿੱਚ ਪੱਕੇ ਰਹਿ ਕੇ ਦੂਜੇ ਧਰਮਾਂ ਦੀ ਵੀ ਬੇਅਦਬੀ ਨਹੀਂ ਹੋਣ ਦੇਣੀ ਔਰ ਨਾ ਬੇਅਦਬੀ ਕਰਨੀ ਹੈ, ਸਭ ਦਾ ਭਲਾ ਮੰਗਣਾ, ਇਹ ਸਾਡਾ ਕੰਮ ਆ। ਇਹ ਧਰਮ ਧੰਦਾ ਨਹੀਂ ਗਾ, ਧਰਮ ਧਰਮ ਹੁੰਦਾ ਵਾ। ਇਹ ਧਰਮ ਧੰਦੇ ਹੋਰ ਬਹੁਤ ਆ ਕਰਨ ਵਾਸਤੇ, ਬੇਅੰਤ ਧੰਦੇ ਜਿੰਨੇ ਮਰਜ਼ੀ ਕਰੀ ਜਾਓ, ਪਰ ਇਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਇਹ ਜਿਹੜਾ ਦਰਬਾਰ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਬਿਰਾਜਮਾਨ ਆ, ਇਹ ਧੰਦਾ ਨਹੀਂ ਗਾ, ਇਹ ਧਰਮ ਹੈ। ਇਹਨੂੰ ਕਮਾਉਣਾ ਚਾਹੀਦਾ, ਸਰਬੱਤ ਦਾ ਭਲਾ ਕਰਨਾ ਚਾਹੀਦਾ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ, ਪਰਚਾ ਸ਼ਬਦ ਕਾ, ਪੂਜਾ ਅਕਾਲ ਕੀ, ਦੀਦਾਰ ਖਾਲਸੇ ਦਾ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਜੇਕਰ ਅਸੀਂ ਅਜੇ ਵੀ ਯਕੀਨ ਨਾ ਕਰੀਏ ਤਾਂ ਸਾਡੇ ਨਾਲ ਰਹਿ ਕੇ ਵੇਖਿਆ ਜਾ ਸਕਦਾ ਕਿ ਅਸੀਂ ਕੀ ਕਰਦੇ ਹਾਂ, ਫਿਰ ਜ਼ਿਆਦਾ ਪਤਾ ਲੱਗੇਗਾ। ਮੈਂ ਤੇ ਇਹਦੇ ਨਾਲ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਜਿਨ੍ਹਾਂ ਨੂੰ ਕੋਈ ਸ਼ੱਕ ਸ਼ੁਕਾ ਵਾ, ਉਹ ਸਾਡੇ ਨਾਲ ਰਹਿ ਕੇ ਵੇਖ ਲੈਣ, ਜਾਂ ਜਿਨ੍ਹਾਂ ਪ੍ਰਚਾਰਕਾਂ ਤੇ ਸ਼ੱਕ ਆ, ਉਹਨਾਂ ਨੂੰ ਰਹਿ ਕੇ ਦੇਖਣਾ। ਇਹ ਧਰਮ ਆ ਗੁਰੂ ਨਾਨਕ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਗੁਰੂ ਗ੍ਰੰਥ ਸਾਹਿਬ ਸਾਨੂੰ ਸੇਧ ਦੇ ਰਹੇ ਆ। ਕੱਲੀ ਕੱਲੀ ਬਾਣੀ ਦੀ ਤੁਕ ਨੂੰ ਸਮਝਣਾ ਸਾਡਾ ਫਰਜ਼ ਆ, ਪੜ੍ਹਨਾ ਫਰਜ਼ ਆ, ਸਮਝਣਾ ਵੀ ਫਰਜ਼ ਆ, ਔਰ ਸਮਝ ਕੇ ਉਹਦੇ ਮੁਤਾਬਕ ਅੱਗੇ ਵਧਣਾ ਸਾਡੇ ਜੀਵਨ ਦਾ ਮੁੱਖ ਮਨੋਰਥ ਆ।
ਸੋ ਇਹ ਸਨ ਬਾਬਾ ਹਜੂਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ 24 ਅਤੇ 25 ਤਰੀਕ ਨੂੰ ਜਿਹੜਾ ਕਿ ਮਹਿੰਦੀਪੁਰ ਨੇੜੇ ਮੁਕੇਰੀਆਂ ਜਿਹੜਾ ਕਿ ਕੀਰਤਨ ਦੀਵਾਨ ਸਜਣ ਜਾ ਰਹੇ ਨੇ, ਇਹ ਵੀ ਉੱਥੇ ਪਹੁੰਚਣਗੇ ਜਾਂ ਹੋਰ ਵੀ ਜਥੇਦਾਰ, ਹੋਰ ਵੀ ਕੀਰਤਨੀਏ ਜਿਹੜੇ ਪਹੁੰਚ ਰਹੇ ਨੇ ਇਲਾਹੀ ਬਾਣੀ ਦਾ ਆਨੰਦ ਪ੍ਰਾਪਤ ਕਰਨ ਵਾਸਤੇ ਪਿੰਡ ਮਹਿੰਦੀ ਅਤੇ ਨੇੜੇ ਬਿਲਕੁਲ ਜਿਹੜਾ ਮੁਕੇਰੀਆਂ ਦੇ ਬਿਲਕੁਲ ਹੀ ਸਾਈਡ ਤੇ ਜਿਹੜਾ ਮਹਿੰਦੀਪੁਰ ਪਿੰਡ ਪੈਂਦਾ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।